ਜਸਟਿਸ ਸੰਜੀਵ ਖੰਨਾ, ਇਹ ਬਣੇ ਨੇ ਇੰਡੀਆ ਦੇ ਫਿਫਟੀ ਫਸਟ ਚੀਫ ਜਸਟਿਸ। ਆਰਟੀਕਲ ਇੱਕ ਸੌ ਚੌਵੀ ਕਹਿੰਦਾ ਹੈ ਕਿ ਇੰਡੀਆ ਦਾ ਇੱਕ ਚੀਫ ਜਸਟਿਸ ਜ਼ਰੂਰ ਹੋਣਾ ਚਾਹੀਦਾ ਹੈ, ਲੇਕਿਨ ਸੰਵਿਧਾਨ ਦੇ ਵਿੱਚ ਸੀਜੀਆਈ ਕਿੱਦਾਂ Appoint ਹੋਊਗਾ, ਇਹਦਾ ਕੋਈ ਪ੍ਰੋਸੀਜਰ ਹੀ ਨਹੀਂ ਦੱਸਿਆ ਗਿਆ। ਫਿਰ ਸੀਜੀਆਈ ਆਖਿਰ Appoint ਹੁੰਦਾ ਕਿੱਦਾਂ ਹੈ? ਤਾਂ ਇੱਕ ਚੀਫ ਜਸਟਿਸ ਦੇ ਅਪਾਇੰਟਮੈਂਟ ਦੇ ਲਈ ਇੱਕ ਕਨਵੈਨਸ਼ਨ ਫੋਲੋ ਹੁੰਦਾ ਹੈ, ਇੱਕ ਪ੍ਰੈਕਟਿਸ। ਤਾਂ ਜਿਹੜਾ ਵੀ ਜਾਂਦਾ ਹੋਇਆ ਚੀਫ ਜਸਟਿਸ ਹੋਊਗਾ, ਉਹ ਆਪਣੇ ਵੱਲੋਂ ਇੱਕ ਰੈਕਮੈਂਡ ਕਰਕੇ ਜਾਂਦਾ ਹੈ ਕਿ ਮੇਰੇ ਬਾਅਦ ਤੁਸੀਂ ਇਹਨੂੰ ਰੱਖ ਲਿਓ। ਐਦਾਂ ਸੁਪਰੀਮ ਕੋਰਟ ਦਾ ਜਿਹੜਾ ਵੀ ਸਭ ਤੋਂ ਸੀਨੀਅਰ ਮੋਸਟ ਜੱਜ ਹੋਊਗਾ, ਉਹਨੂੰ ਹੀ ਰੈਕਮੈਂਡ ਕੀਤਾ ਜਾਂਦਾ ਹੈ। ਲੇਕਿਨ ਇੱਥੇ ਸੀਨੀਅਰ ਦਾ ਮਤਲਬ ਇਹ ਨਹੀਂ ਹੈ ਕਿ ਬਜ਼ੁਰਗ ਜਿਹੜਾ ਹੋਇਆ, ਬਿਲਕੁਲ ਵੀ ਨਹੀਂ। ਸੀਨੀਅਰ ਦਾ ਮਤਲਬ ਇਹ ਹੈ ਜਿਹਨੂੰ ਸਭ ਤੋਂ ਜ਼ਿਆਦਾ ਸਮਾਂ ਹੋ ਚੁੱਕਾ ਹੈ ਸੁਪਰੀਮ ਕੋਰਟ ਵਿੱਚ ਐਜ਼ ਅ ਜੱਜ। ਤਾਂ ਫਿਰ ਜਾਂਦੇ ਹੋਏ ਸੀਜੀਆਈ ਦਾ ਇਹ ਰੈਕਮੈਂਡੇਸ਼ਨ ਜਾਂਦਾ ਹੈ ਲਾਅ ਮਿਨਿਸਟਰੀ ਕੋਲ, ਤੇ ਫਿਰ ਲਾਅ ਮਿਨਿਸਟਰੀ ਇਹਨੂੰ ਅੱਗੇ ਭੇਜਦੀ ਹੈ ਪ੍ਰਧਾਨ ਮੰਤਰੀ ਕੋਲ। ਫਿਰ ਪ੍ਰਧਾਨ ਮੰਤਰੀ ਐਡਵਾਈਸ ਕਰਦਾ ਹੈ ਰਾਸ਼ਟਰਪਤੀ ਨੂੰ ਕਿ ਅਗਲਾ ਚੀਫ ਜਸਟਿਸ ਤੁਸੀਂ ਕਿਹਨੂੰ ਬਣਾਓ, ਤੇ ਫਿਰ ਐਦਾਂ ਕਰਕੇ Appoint ਕੀਤਾ ਜਾਂਦਾ ਹੈ ਭਾਰਤ ਦਾ ਨਵਾਂ ਚੀਫ ਜਸਟਿਸ। ਤਾਂ ਹੁਣ ਤੁਸੀਂ ਮੈਨੂੰ ਦੱਸੋ ਕਿ ਸੰਜੀਵ ਖੰਨਾ ਸਾਹਿਬ ਤੋਂ